ਚੱਲ ਵੇਖਦੀ ਆ, ਜਿੰਨਾ ਕੁ ਸਮਾਨ ਇਕੱਠਾ ਕਰਦੀ ਆ ਤੇ ਉੱਧਰ ਜਾਂਦੀ ਆ।
ਕੀ ਕਰਨ ਡਈ ਭੋਲਾ?
ਕਰਨਾ ਕੀ ਆ?
ਹਾਂ।
ਸਮਾਨ ਇਕੱਠਾ ਕਰਨ ਡਈ ਆ।
ਕਿਉਂ, ਬੜੀ ਖੁਸ਼ ਆ ਨਾਲੇ ਅੱਜ, ਕੀ ਗੱਲ ਆ?
ਤੇ ਖੁਸ਼ ਹੀ ਹੋਣਾ ਵਾ। ਮੈਂ ਕਮਰਾ ਖਾਲੀ ਕਰਾ ਲਿਆ। ਤੁਸੀਂ ਤਾਂ ਇੰਨਾ ਚਿਰ ਹੋ ਗਿਆ, ਤੁਹਾਡਾ ਤੇ ਜ਼ੋਰ ਹੀ ਨਹੀਂ ਚੱਲਿਆ। ਮੈਂ ਇੱਕ ਦਿਨ 'ਚ ਵੇਖ ਲਾ ਕੰਮ ਕਰ ਲਿਆ ਨਾ।
ਕਿਹੜੇ ਕਮਰੇ ਦੀ ਗੱਲ ਕਰਦੀ ਆ? ਮੈਨੂੰ ਸਿੱਧੀ ਤਰ੍ਹਾਂ ਗੱਲ ਦੱਸ, ਗੱਲ ਕੀ ਆ? ਗੋਲ ਮੋਲ ਗੱਲਾਂ ਨਾ ਕਰ ਮੇਰੇ ਨਾਲ।
ਮੈਂ ਕਿਹੜੀਆਂ ਤੁਹਾਡੇ ਨਾਲ ਗੋਲ ਮੋਲ ਗੱਲਾਂ ਕਰਨ ਡਈ ਆ? ਸੁਮਨ ਵਾਲਾ ਕਮਰਾ, ਉਹ ਕਿੱਡਾ ਵੱਡਾ ਵਾ, ਉਹਨੇ ਤੇ ਕੱਲੀ ਨੇ ਰਹਿਣਾ, ਆਪੇ ਸਾਡੇ ਕਮਰੇ 'ਚ ਰਹੀ ਜਾਊਗੀ। ਤਾਂ ਕਰਕੇ ਮੈਂ ਖਾਲੀ ਕਰਵਾ ਲਿਆ ਅੱਜ। ਉਹਨੂੰ ਮੈਂ ਖਾਲੀ ਕਰ ਤੇ ਮੇਰੇ ਕਮਰੇ 'ਚ ਆ ਜਾ ਤੇ ਮੇਰਾ ਸਮਾਨ ਉੱਧਰ ਸ਼ਿਫਟ ਕਰ ਦੇ।
ਉਹਨੇ ਤੇ ਕਮਰਾ ਹੀ ਬੜਾ ਆਪਣਾ ਸ਼ੌਂਕ ਨਾਲ ਤਿਆਰ ਕਰਾਇਆ ਸੀ, ਉਹ ਏਡੀ ਛੇਤੀ ਕਿੱਦਾਂ ਮੰਨ ਗਈ?
ਕਰਦੀ ਸੀ ਪਖੰਡ, ਕਰਤੀ ਮੈਂ ਸਿੱਧੀ। ਨਾਲੇ ਮੇਰੀ ਸੁਣੋ ਗੱਲ, ਤੁਸੀਂ ਵੀ ਜ਼ਿਆਦੀਆਂ ਉਹਦੀਆਂ ਨਾ ਤਾਰੀਫਾਂ ਨਾ ਕਰਿਆ ਕਰੋ। ਤੇ ਦੂਜੀ ਗੱਲ ਇਹ ਜੋ ਤੁਸੀਂ ਵੀ ਜਰਾ ਆਪਣੀ ਜੇਬ ਢਿੱਲੀ ਕਰੋ। ਕਮਰਾ ਬੜਾ ਸੋਹਣਾ ਵਾ ਤੇ ਉਹਨੂੰ ਮੈਂ ਸੋਹਣੇ ਬੜੇ ਪਰਦੇ ਲਿਆ ਕੇ ਲਾਉਣੇ ਆ। ਤੇ ਬਾਜ਼ਾਰ ਚੱਲੀਏ ਆਪਾਂ ਹੁਣ ਦੋਵੇਂ ਜਾਣੇ।
ਮੈਂ ਨਹੀਂ ਕਿਤੇ ਵੀ ਜਾਣਾ, ਤੈਨੂੰ ਪਤਾ ਮੈਂ ਕੰਮ ਤੋਂ ਥੱਕਿਆ ਆਇਆ ਵਾਂ। ਜੋ ਲਿਆਉਣਾ ਤੂੰ ਆਪੇ ਲੈ ਆ, ਮੈਂ ਨਹੀਂ ਕਿਤੇ ਵੀ ਜਾਣਾ, ਮੈਂ ਘਰੇ ਰਹਿਣਾ। ਮੈਂ ਲੱਗਾ ਰੈਸਟ ਕਰਨ, ਤੂੰ ਜਾ ਲੈ ਆ ਜਾ ਕੇ।
ਐਵੇਂ ਕਿੱਦਾਂ ਮੈਂ ਇਕੱਲੀ ਚੱਲ ਜਾਂ? ਮੈਨੂੰ ਪੈਸੇ ਦਿਓ। ਤੁਸੀਂ ਤਾਂ ਮੇਰੇ ਨਾਲ ਜਾਣਾ ਨਹੀਂ ਹੁੰਦਾ। ਜਦੋਂ ਤੁਹਾਨੂੰ ਮੈਂ ਕਹਿੰਦੀ ਆ, ਤੁਸੀਂ ਤਾਂ ਥੱਕੇ ਹੀ ਹੁੰਦੇ ਜੋ। ਪੈਸੇ ਫੜਾਓ, ਮੈਂ ਜਾ ਕੇ ਸਮਾਨ ਲੈ ਕੇ ਆਵਾਂ।
ਕੋਈ ਨਹੀਂ, ਤੂੰ ਜਾ ਲੈ ਆ ਜਾ ਕੇ, ਮੈਂ ਆਪੇ ਪੈਸੇ ਦੇ ਆਊਂ ਉਹਨਾਂ ਨੂੰ। ਲੈ ਆ ਦੁਕਾਨ ਤੋਂ।
ਚੱਲ ਠੀਕ ਆ, ਕਰ ਲਓ ਤੁਸੀਂ ਰੈਸਟ ਤੇ ਮੈਂ ਜਾ ਕੇ ਲੈ ਆਵਾਂ।
ਜਾ ਲੈ ਆ।
ਹਾਂ।
ਭਾਜੀ, ਬੈਠੇ ਜੇ?
ਹਾਂਜੀ।
ਮੈਂ ਗੱਲ ਕਰਨੀ ਸੀ ਤੁਹਾਡੇ ਨਾਲ ਇੱਕ।
ਕਰੋ, ਬਹਿ ਜਾਓ।
ਨਹੀਂ, ਬਹਿਣਾ ਕੀ ਹੈ, ਉਹ ਨਾ ਮੈਂ ਦੀਦੀ ਕੋਲ ਪੈਸੇ ਮੰਗਣ ਡਈ ਸੀ ਕਿੰਨੇ ਦਿਨਾਂ ਦੀ। ਮੈਨੂੰ ਥੋੜ੍ਹੇ ਚਾਹੀਦੇ, ਫੀਸ ਫੂਸ ਦੇਣੀ ਸੀ ਮੈਂ। ਤੇ ਦੀਦੀ ਤੇ ਦੇਣ ਨਹੀਂ ਦੇ, ਨਾਂਹ ਨੁੱਕਰ ਜਿਹੀ ਕਰਨ ਡੇ। ਜੇ ਤੁਹਾਡੇ ਕੋਲ ਹੈਗੀ ਤੇ ਦੇ ਦਿਓ ਹਾਂ।
ਪੈਸਿਆਂ ਦੀ ਕਿਹੜੀ ਗੱਲ, ਪੈਸੇ ਜਿੰਨੇ ਕਹੋ ਓਨੇ ਦੇ ਦਿੰਨੇ ਆ, ਬਹਿ ਤੇ ਜਾਓ। ਇਹਨੂੰ ਕੀ ਹੋਇਆ? ਇਹ ਬੜਾ ਗੁੱਸੇ ਨਾਲ ਵੇਖ ਕੇ ਗਈ ਹੈ। ਲੱਗਦਾ ਇਹਨੂੰ ਚੰਗਾ ਨਹੀਂ ਲੱਗਾ। ਪਤਾ ਨਹੀਂ ਕੀ ਹੋਇਆ ਇਹ। ਮੈਂ ਤੈਨੂੰ ਕੁਛ ਕਿਹਾ ਵੀ ਨਹੀਂ ਆ।
ਜੀ ਧੁੱਪ ਨਿਕਲੀ ਆ। ਚੱਲ ਨਿਕਲੀ ਤੇ ਹੈਗੀ ਆ। ਨਾ ਤੈਨੂੰ ਕੀ ਹੋਇਆ? ਤੂੰ ਬੜੀ ਗੁੱਸੇ ਨਾਲ ਲਾਲ ਪੀਲੀ ਹੋਈ ਫਿਰਦੀ ਆ। ਨਾਲੇ ਆ ਗਿਆ ਸੋਨੂ, ਕਰ ਲੈਣੀ ਸੀ ਉਹਦੇ ਨਾਲ ਗੱਲ।
ਸੁਣ ਲਓ ਉਹਦੀਆਂ ਕਰਤੂਤ, ਕੀ ਕੁਛ ਕਰਦਾ ਫਿਰਦਾ ਆ ਉਹ।
ਕਿਉਂ, ਉਹਨੇ ਤੈਨੂੰ ਕੀ ਕਹਿ ਦਿੱਤਾ?
ਕਹਿਣਾ ਕੀ ਆ, ਉਹਦੀ ਵੇਖਣੀ ਤੁਸੀਂ ਦੇਖੋ ਹਾਂ ਕਿੱਦਾਂ ਦੀ ਆ। ਮੇਰੇ ਵੱਲ ਨਾ ਚੰਗੀ ਨਿਗਾਹ ਨਾਲ ਨਹੀਂ ਦੇਖਿਆ ਉਹਨੇ।
ਨੀ ਤੇਰਾ ਦਿਮਾਗ ਸਹੀ ਆ? ਹੀਰੇ ਵਰਗਾ ਮੇਰਾ ਪੁੱਤ ਆ, ਜਿਹਦੇ ਤੇ ਤੂੰ ਤੋਹਮਤਾਂ ਲਾਉਂਦੀ ਪਈ ਆ।
ਤੋਹਮਤਾਂ ਮੈਂ ਨਹੀਂ ਲਾਣ ਡਈ, ਮੇਰੀ ਮਜਬੂਰੀ ਦਾ ਫਾਇਦਾ ਚੁੱਕਣ ਡਿਆ ਵਾ।
ਚੁੱਕਣ ਡਿਆ ਜਿਹੜਾ ਤੇਰੀ ਮਜਬੂਰੀਆਂ ਦਾ ਫਾਇਦਾ, ਇੰਨੇ ਚਿਰ ਦਾ ਨਹੀਂ ਉਹਨੇ ਤੈਨੂੰ ਕੁਛ ਕਹਿ ਤਾ। ਜਾ, ਜਾ ਕੇ ਕੰਮ ਕੁੰਮ ਕਰ ਕੋਈ, ਸੁਣ ਨਾ ਲਈਂ ਮੇਰੇ ਤੋਂ ਕੁਛ ਹੋਰ। ਜੇ ਤੈਨੂੰ ਐਡੀਆਂ ਹੀ ਤੇਰਾ ਫਾਇਦਾ ਚੁੱਕਦਾ ਨਾ, ਆਪਦਾ ਬੋਰੀ ਬਿਸਤਰਾ ਚੁੱਕ ਤੇ ਚੱਲ ਆਪਣੇ ਪੇਕੇ।
ਆਹੋ, ਤੁਹਾਨੂੰ ਕੀ ਆਪਣਾ ਪੁੱਤ ਹੀ ਸਹੀ ਲੱਗਣਾ ਵਾ ਨਾ, ਭਾਵੇਂ ਉਹ ਚੰਗਾ ਹੋਏ ਤੇ ਭਾਵੇਂ ਮਾੜਾ, ਬਗਾਨੀਆਂ ਹੀ ਮਾੜੀਆਂ ਹੁੰਦੀਆਂ ਨੇ।
ਤੇ ਮੇਰਾ ਪੁੱਤ ਹੈਗਾ ਹੀ ਸਹੀ ਆ।
ਤੁਹਾਡੀ ਨਿਗਾਹ 'ਚ ਹੀ ਸਹੀ ਆ, ਮੈਨੂੰ ਪਤਾ ਉਹਨੇ ਕਿੱਦਾਂ ਵੇਖਿਆ ਉਹਨੇ ਮੇਰੇ ਵੱਲ।
ਬੜੀ ਤੂੰ ਹੂਰ ਪਰੀ ਆ ਨਾ, ਤੇਰੇ ਵੱਲ ਵੇਖਿਆ ਜਿਹੜਾ ਉਹਨੇ। ਕਿੱਡੀ ਲੱਗੀ ਆ।
ਆਹ ਸੂਤਰ ਆਈ ਨਾ, ਮੈਂ ਤਾਂ ਐਵੇਂ ਇਹਦੀ ਪਰਖਦਾਰੀ ਕਰਦੀ ਰਹੀ। ਹੈਂ, ਕਿੱਡਾ ਮੇਰੇ ਮੁੰਡੇ ਦੇ ਉੱਤੇ ਇਲਜ਼ਾਮ ਲਾਉਂਦੀ ਹੈ। ਇਦਾਂ ਹੀ ਸੈੱਟ ਕਰਕੇ ਰੱਖਣੀ ਹੁਣ।
ਸੁਮਨ ਦੀਦੀ, ਤੁਸੀਂ ਆ ਕੀ ਹਾਲਤ ਬਣਾਈ ਹੈ ਆਪਣੀ?
ਲੈ ਤਰਨ ਭਾਬੀ, ਆ ਜਾਓ, ਆ ਜਾਓ, ਬੈਠੋ ਤੁਸੀਂ, ਮੈਂ ਹੱਥ ਧੋ ਕੇ ਆਨੀ ਆ। ਬਹਿ ਜਾਓ।
ਮਾਸੀ ਜੀ, ਆ ਸੁਮਨ ਦੀਦੀ ਦਾ ਕੀ ਹਾਲ ਬਣਾਇਆ ਤੁਸੀਂ? ਇਹ ਤਾਂ ਲੱਗਣ ਹੀ ਨਹੀਂ ਡਈ ਕਿ ਉਹੀ ਹੈ।
ਤੇ ਕਿਉਂ, ਇਹਨੂੰ ਕੀ ਹੋਇਆ ਵਾ? ਚੰਗੀ ਭਲੀ ਤਾਂ ਹੈਗੀ ਆ ਉਹ।
ਚੰਗੀ ਭਲੀ? ਇਹ ਤੇ ਐਂ ਲੱਗਣ ਡਈ ਜਿਵੇਂ ਪਤਾ ਨਹੀਂ ਕਿੰਨੇ ਘਰਾਂ ਦਾ ਕੰਮ ਕਰਨ ਵਾਲੀ ਹੁੰਦੀ ਆ।
ਆਪਣੇ ਹੀ ਘਰ ਦਾ ਕੰਮ ਕਰਦੀ ਆ, ਉਂਝ ਹੀ ਇਹਨੂੰ ਆਦਤ ਪਈ ਆ ਇਦਾਂ ਰਹਿਣ ਦੀ।
ਅੱਗੇ ਤਾਂ ਨਹੀਂ ਮੈਂ ਦੀਦੀ ਨੂੰ ਕਦੀ ਏਦਾਂ ਰਹਿੰਦੇ ਦੇਖਿਆ ਜਿੱਦਾਂ ਅੱਜ ਬਣੇ ਹੋਏ ਆ ਉਹ। ਤੇ ਨਾਲੇ ਤੁਹਾਨੂੰ ਕੀ ਹੋਇਆ? ਤੁਸੀਂ ਤਾਂ ਦੀਦੀ ਬਾਰੇ ਬੜੀ ਵਧੀਆ ਗੱਲ ਕਰਦੇ ਸੀ ਤੇ ਅੱਜ ਬੜਾ ਰੁੱਖਾ ਰੁੱਖਾ ਬੋਲਣ ਡਏ ਹੋ।
ਇਹਦੀਆਂ ਕਰਤੂਤਾਂ ਤੋਂ ਹੀ। ਪੁੱਛ ਲੈ ਆਪਦੀ ਨੂੰ ਹੀ ਵੀ ਕਿਉਂ ਮੈਂ ਰੁੱਖਾ ਰੁੱਖਾ ਬੋਲਣ ਡਈ ਆ। ਨਾਲੇ ਜੇ ਤੈਨੂੰ ਜ਼ਿਆਦਾ ਦੁੱਖ ਲੱਗਦਾ ਨਾ, ਤੇ ਲੈ ਜਾ ਉਹਨੂੰ ਆਪਦੀ ਨੂੰ, ਭੇਜ ਦਿੰਨੀ ਆ ਮੈਂ ਉਹਨੂੰ।
ਇਹਨਾਂ ਨੂੰ ਕੀ ਹੋ ਗਿਆ ਵਾ? ਕੋਈ ਤੇ ਗੱਲ ਹੋਈ ਆ, ਲੱਗਦਾ ਕੋਈ ਗੜਬੜ ਆ। ਦੀਦੀ ਨੂੰ ਪੁੱਛਦੇ ਆ। ਸੁਮਨ ਦੀਦੀ, ਕੀ ਗੱਲ ਹੋਈ ਆ? ਮਾਸੀ ਜੀ ਕਿੱਦਾਂ ਬੋਲਦੇ ਪਏ ਆ? ਬੜਾ ਗੁੱਸਾ ਚੜ੍ਹਿਆ ਉਹਨਾਂ ਨੂੰ।
ਤੈਨੂੰ ਤਰਨ ਕਿਹੜੀਆਂ ਕਿਹੜੀਆਂ ਦੱਸਾਂ, ਇੱਥੇ ਬਥੇਰਾ ਕੁਛ ਹੁੰਦਾ ਵਾ। ਜਦੋਂ ਬੰਦਾ ਨਾ ਨਾ ਕੋਲ ਹੋਏ, ਬਥੇਰੀਆਂ ਗੱਲਾਂ ਕਰਨ ਦਾ ਮੌਕਾ ਮਿਲ ਜਾਂਦਾ ਇਹਨਾਂ ਨੂੰ, ਤੇ ਇਹਨਾਂ ਦੇ ਮੂੰਹ ਵੀ ਨਹੀਂ ਬੰਦ ਕੋਈ ਕਰਾ ਸਕਦਾ ਫਿਰ।
ਫਿਰ ਵੀ ਦੱਸੋ ਤਾਂ ਸਹੀ ਕੀ ਗੱਲ ਹੋਈ ਆ? ਕੋਈ ਤੇ ਗੱਲ ਜ਼ਰੂਰ ਹੋਈ ਆ।
ਤਰਨ, ਗੱਲਾਂ ਦੀ ਛੱਡ, ਬਥੇਰੀਆਂ ਹੁੰਦੀਆਂ ਵਾ। ਤੁਸੀਂ ਮੈਨੂੰ ਇਹ ਦੱਸੋ ਵੀ ਫੋਨ ਕੀਤਾ ਹੀ ਨਹੀਂ, ਕੋਈ ਕੰਮ ਸੀ, ਅਚਾਨਕ ਆ ਗਏ ਹੋ?
ਆਈ ਤਾਂ ਦੀਦੀ ਮੈਂ ਕੋਈ ਗੱਲ ਹੀ ਕਰਨ ਸੀ, ਪਰ ਨਾ ਆਹ ਸਭ ਦੇਖ ਕੇ ਮੈਨੂੰ ਇਹ ਨਹੀਂ ਸਮਝ ਆਣ ਡਈ ਕਿ ਮੈਂ ਗੱਲ ਕਰਾਂ ਕਿੱਦਾਂ।
ਤਰਨ, ਦੱਸ ਤੇ ਸਹੀ ਕਿਹੜੀ ਗੱਲ ਆ, ਕਰ ਤੂੰ ਜਿਹੜੀ ਗੱਲ ਕਰਨੀ ਹੈ।
ਦੀਦੀ, ਮੇਰੇ ਕੋਲ ਨਾ ਤੁਹਾਡਾ ਆਹ ਹਾਲ ਦੇਖਿਆ ਨਹੀਂ ਜਾਂਦਾ। ਅਰਪਨ ਵੀ ਹਜੇ ਛੋਟੀ ਆ ਤੇ ਤੁਹਾਨੂੰ ਨਾ ਆਪਣੇ ਬਾਰੇ ਕੁਝ ਸੋਚਣਾ ਚਾਹੀਦਾ ਆ।
ਆਪਣੇ ਬਾਰੇ? ਆਪਣੇ ਬਾਰੇ ਹੁਣ ਮੈਨੂੰ ਕੀ ਸੋਚਣਾ ਚਾਹੀਦਾ ਹੈ?
ਮੈਂ ਤੇ ਨਾ ਸੁੱਖੀ ਨਾਲ ਵੀ ਗੱਲ ਕੀਤੀ ਸੀ ਤੇ ਬਾਕੀ ਤੁਹਾਨੂੰ ਪਤਾ ਹੀ ਆਪਣੇ ਭਰਾ ਦਾ, ਤੇ ਉਹਨੇ ਤੇ ਕੋਈ ਹੁੰਗਾਰਾ ਨਹੀਂ ਭਰਿਆ, ਤੇ ਮੈਂ ਸੋਚਿਆ ਮੈਂ ਆਪ ਹੀ ਤੁਹਾਡੇ ਨਾਲ ਗੱਲ ਕਰ ਲੈਣੀ ਆ। ਤੁਸੀਂ ਨਾ ਇੱਦਾਂ ਕਰੋ, ਆਪਣਾ ਨਾ ਦੂਜੇ ਥਾਂ ਘਰ ਵਸਾਉਣ ਦਾ ਸੋਚੋ।
ਤਰਨ, ਤੂੰ ਪਾਗਲ ਹੋ ਗਈ ਆ? ਮੈਂ ਇਦਾਂ ਦਾ ਕੋਈ ਕੰਮ ਨਹੀਂ ਕਰਨਾ ਹੁਣ। ਮੈਂ ਨਾ ਕੱਟ ਲੈਣੀ ਆਪਣੀ ਧੀ ਦੇ ਸਿਰ ਤੇ, ਮੈਂ ਬਸ ਉਹਦੇ ਪਾਲਣ ਵੱਲ ਹੀ ਧਿਆਨ ਦੇਣਾ ਵਾ।
ਦੀਦੀ, ਸਾਰੀ ਉਮਰ ਪਈ ਆ, ਇਹ ਕੋਈ ਖੇਡ ਨਹੀਂ ਹੈਗੀ। ਮੈਂ ਇਹ ਨਹੀਂ ਕਹਿੰਦੀ ਕਿ ਜ਼ਰੂਰੀ ਜੋ ਅਸੀਂ ਦੇਖਾਂਗੇ ਉੱਥੇ ਹੀ ਤੁਸੀਂ ਜਾਣਾ ਵਾ। ਜੇ ਕੋਈ ਤੁਹਾਨੂੰ ਪਸੰਦ ਆ ਤੇ ਉਹ ਦੱਸ ਦਿਓ।
ਤਰਨ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਮੈਂ ਨਾ ਇਸ ਬਾਰੇ ਅਜੇ ਕੁਝ ਨਹੀਂ ਸੋਚਿਆ ਤੇ ਨਾ ਮੈਂ ਕੁਝ ਸੋਚਣਾ ਆ। ਅੱਜ ਤੋਂ ਬਾਅਦ ਨਾ ਮੇਰੇ ਨਾਲ ਇਦਾਂ ਦੀ ਕੋਈ ਗੱਲ ਨਹੀਂ ਕਰਨੀ, ਤੇ ਜੇ ਆਹੀ ਗੱਲਾਂ ਕਰਨੀਆਂ ਨਾ ਤੇ ਮੇਰੇ ਕੋਲ ਆਉਣ ਦੀ ਕੋਈ ਲੋੜ ਨਹੀਂ ਹੈਗੀ।
ਚਲੋ ਛੱਡੋ, ਮੈਂ ਨਹੀਂ ਕਰਦੀ ਗੱਲ। ਹੋਰ ਸੁਣਾਓ, ਠੀਕ ਠਾਕ ਹੈ ਸਭ? ਅਰਪਣ ਠੀਕ ਹੈ?
ਵਧੀਆ ਵਧੀਆ, ਅਰਪਣ ਵੀ ਠੀਕ ਆ। ਹੋਰ ਸੁੱਖੀ ਠੀਕ ਆ ਘਰ?
ਹਾਂ, ਵਧੀਆ, ਬਸ ਠੀਕ ਨੇ।
ਚੱਲ ਤੂੰ ਤਾਂ ਨਾ ਬਹਿ, ਮੈਂ ਚਾਹ ਬਣਾ ਕੇ ਲਿਆਵਾਂ।
ਨਹੀਂ, ਚਾਹ ਨਹੀਂ ਪੀਣੀ ਮੈਂ। ਹੁਣ ਨਾ ਸੁੱਖੀ ਘਰੇ ਆਉਣ ਵਾਲੇ ਹੋਣੇ ਆ ਤੇ ਮੈਂ ਜਾਵਾਂ, ਫੇਰ ਆਉਂਗੀ। ਮੈਂ ਤੇ ਬਸ ਤੁਹਾਡੇ ਨਾਲ ਗੱਲ ਹੀ ਕਰਨ ਆਈ ਸੀ।
ਚੱਲ ਕੋਈ ਨਹੀਂ, ਬਹਿ ਜਾ, ਉਹਨੂੰ ਵੀ ਕਾਹਲੀ ਰਹਿੰਦੀ ਆ, ਅੱਜ ਤੈਨੂੰ ਵੀ ਕਾਹਲੀ ਆ।
ਨਹੀਂ, ਬਸ ਹੁਣ ਚੱਲਾਂ ਮੈਂ ਫਿਰ। ਠੀਕ ਹੈ ਫਿਰ।
ਠੀਕ ਆ। ਇਹਦੀ ਕਸਰ ਹੀ ਅੱਜ ਇਹ ਵੀ ਜ਼ਖਮਾਂ ਤੇ ਲੂਣ ਛਿੜਕ ਗਈ ਆ। ਪਤਾ ਨਹੀਂ ਕੀ ਕੀ ਹੁਣ ਬਰਦਾਸ਼ਤ ਕਰਨ ਨੂੰ ਰਹਿ ਗਿਆ ਮੇਰੇ ਕੋਲ।
ਵੇ ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਕੱਲ ਦੀ ਇੱਕ ਗੱਲ ਕਰਨੀ ਆ, ਮੈਨੂੰ ਚੇਤਾ ਹੀ ਨਹੀਂ ਰਿਹਾ। ਕੱਲ ਤੂੰ ਸੁਮਨ ਨੂੰ ਕੀ ਕਿਹਾ?
ਕੁਛ ਨਹੀਂ, ਮੈਂ ਕਿਹੜਾ।
ਉਹ ਬੜੀ ਗੁੱਸੇ 'ਚ ਆਈ, ਅਖੇ ਮੇਰੇ ਵੱਲ ਵੇਂਹਦਾ ਨਹੀਂ ਆ ਸਹੀ।
ਮੈਂ ਕੋਈ ਨਹੀਂ, ਮੇਰੇ ਕੋਲ ਪੈਸੇ ਕਹਿਣ ਡਈ ਸੀ ਵੀ ਪੈਸੇ ਚਾਹੀਦੇ, ਪੈਸੇ ਦਿਓ ਮੈਨੂੰ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਕੰਮ ਤੋਂ ਮਿਲੇ ਨਹੀਂ, ਮਿਲਣਗੇ ਤੇ ਦੇ ਦਾਂਗੇ। ਇਹੋ ਕਿਹਾ ਮੈਂ, ਤਾਂ ਕੁਛ ਕਿਹਾ ਹੀ ਨਹੀਂ ਉਹਨੂੰ।
ਵੇਖ ਲਾ, ਮੈਨੂੰ ਕਹਿੰਦੀ ਆ ਕਿ ਮੇਰੇ ਵੱਲ ਸਹੀ ਨਹੀਂ ਵੇਂਹਦਾ। ਮੈਂ ਫਿਰ ਤੇ ਝਾੜ ਪਾਈ ਚੰਗੀ ਤਰ੍ਹਾਂ।
ਇੰਨਾ ਚਿਰ ਹੋ ਗਿਆ ਉਹਨੂੰ ਵਿਆਹੀ ਨੂੰ ਆਈ ਨੂੰ, ਤੇ ਉਹ ਹੁਣ ਹੀ ਉਹਨੂੰ ਤਾਂ ਮਾੜਾ ਵੇਖਣਾ ਸੀ ਮੈਂ? ਅੱਗੇ ਤੇ ਕਦੀ ਵੇਖਿਆ ਨਹੀਂ। ਮਾਤਾ, ਮੇਰੀ ਗੱਲ ਸੁਣ ਲਾ, ਸਮਝਾ ਲਾ ਉਹਨੂੰ, ਕਿਤੇ ਭੋਲਾ ਸਾਹਮਣੇ ਨਾ ਉਲਟਾ ਸਿੱਧਾ ਕੁਛ ਕਹਿ ਦੇ। ਚੰਗਾ, ਉਹਦਾ ਤੇ ਆਪਣਾ ਘਰ ਤੇ ਖਰਾਬ ਹੋਇਆ, ਨਾਲ ਮੇਰਾ ਵੀ ਕਰੂਗੀ।
ਸਮਝਾਉਣਾ ਕੀ ਆ, ਮੈਂ ਤਾਂ ਉਹਨੂੰ ਕਹਿ ਦਿੱਤਾ ਵਾ ਵੀ ਤੈਨੂੰ ਜੇ ਜ਼ਿਆਦਾ ਡਰ ਆ ਨਾ ਤੇ ਘਰੋਂ ਹੀ ਬਾਹਰ ਨਿਕਲ ਜਾ, ਬਾਹਰ ਕਿਤੇ ਲੈ ਲਾ। ਲੈ ਕੇ ਵੇਖਿਓ ਭੋਲਾ ਦੇ ਸਾਹਮਣੇ ਕਿੱਦਾਂ ਨਾਂ ਲੈਂਦੀ ਏ। ਤੂੰ ਨਾ ਐਵੇਂ ਆਪਣੇ ਦਿਮਾਗ ਤੇ ਟੈਨਸ਼ਨ ਲਵੀਂ, ਟੈਨਸ਼ਨ ਲੈਣਾ ਵਾ ਤੇ ਉਹ ਝੱਟ ਉਹਨੂੰ ਪਤਾ ਲੱਗ ਜਾਂਦਾ ਵਾ। ਹਾਂ, ਕੋਈ ਗੱਲ ਨਹੀਂ ਹੋਈ, ਮੈਂ ਕਰ ਲਈ ਉਹਦੇ ਨਾਲ ਗੱਲ। ਬਾਕੀ ਮੈਂ ਵੇਖਦੀ ਆ ਕੀ ਕਰਨਾ ਵਾ ਇਹਦਾ।
ਦੀਦੀ, ਮੇਰੀ ਨਾ ਗੱਲ ਸੁਣੋ।
ਦੱਸੋ।
ਮੈਂ ਨਾ ਆਪਣੀ ਵਾਰੀ ਦਾ ਸਾਰਾ ਕੰਮ ਕਰਤਾ ਹੈ ਅੱਜ, ਤੇ ਕੱਲ ਮੈਂ ਕੁਝ ਨਹੀਂ ਜੇ ਕਰਨਾ, ਤੁਸੀਂ ਕਰਨਾ ਜੇ ਕੋਈ ਕੰਮ ਜਿਹੜਾ ਵੀ ਕਰਨਾ ਵਾ।
ਕਿਉਂ, ਕੀ ਹੋਇਆ?
ਐਵੇਂ ਬਾਅਦ ਚ ਨਾ ਮੇਰੇ ਨਾਲ ਕਲੇਸ਼ ਜਿਹਾ ਪਾਇਓ, ਕਿਉਂਕਿ ਮੈਂ ਹੁਣ ਆਪਣਾ ਕੰਮ ਆਪਣੇ ਹਿਸਾਬ ਨਾਲ ਕਰਨਾ, ਤੁਸੀਂ ਆਪੇ ਕਰੀ ਜਾਓ, ਤੇ ਮੈਂ ਅਗਰ ਬਾਹਰ ਕੰਮ ਲੱਭਣ ਚੱਲੀ ਆ ਕੋਈ।
ਨਹੀਂ, ਹੋਇਆ ਕੀ ਆ?
ਨਹੀਂ ਹੋਇਆ ਕੁਝ ਨਹੀਂ, ਪਰ ਮੈਂ ਨਹੀਂ ਹੁਣ ਘਰੇ ਕੰਮ ਕਰਨਾ, ਮੈਂ ਬਾਹਰ ਕੰਮ ਕਰ ਲਾ।
ਲੈ ਸੁਮਨ, ਇਹ ਕਿੱਦਾਂ ਦੀ ਗੱਲ ਆ?
ਨਹੀਂ, ਤੁਸੀਂ ਹੁਣ ਜੋ ਮਰਜ਼ੀ ਸਮਝੀ ਜਾਓ, ਤੇ ਹੁਣ ਕੱਲ ਨਾ ਮੈਨੂੰ ਬਾਰ-ਬਾਰ ਕਿਹੋ ਐਵੇਂ।
ਚਲ ਠੀਕ ਆ।
ਨਾ ਇਹਨਾਂ ਨੇ ਲੈਣਾ ਨਾ ਦੇਣਾ ਕੁਝ, ਫ੍ਰੀ ਦੀ ਨੌਕਰਾਣੀ ਸਮਝਿਆ ਮੈਨੂੰ। ਇਹਨਾਂ ਦੇ ਕੰਮ ਕਰੀ ਜਾਵਾਂ ਤੇ ਬਸ ਜੀ ਜੀ ਕਰੀ ਜਾਵਾਂ ਇਹਨਾਂ ਨੂੰ ਮੈਂ। ਤੇ ਜੇ ਇਹਦਾ ਬੰਦਾ ਵਾ, ਉਹ ਤੇ ਬੜਾ ਹਵਾ 'ਚ ਉੱਡਿਆ ਫਿਰਦਾ ਵਾ, ਪਤਾ ਨਹੀਂ ਆਪਣੇ ਆਪ ਨੂੰ ਸਮਝਦਾ ਕੀ ਹੈ। ਕਰ ਕੰਮ ਆਪੇ, ਮੈਂ ਕੋਈ ਨਹੀਂ ਕਰ ਲਾਂਗੀ ਬਾਹਰ ਕੰਮ ਕਰਕੇ ਗੁਜ਼ਾਰਾ।
ਤੁਸੀਂ ਬਸ ਫੋਨ 'ਚ ਹੀ ਲੱਗੇ ਰਿਹਾ ਕਰੋ, ਤੁਹਾਨੂੰ ਕੋਈ ਹੋਰ ਕੰਮ ਹੀ ਨਹੀਂ ਹੈਗਾ ਵੀ।
ਕੀ ਹੋ ਗਿਆ ਤੈਨੂੰ, ਇੰਨੀ ਕਲਪੀ ਕਿਉਂ ਫਿਰਦੀ ਆ?
ਕਲਪਾਂ ਨਾ ਤੇ ਹੋਰ ਕੀ ਕਰਾਂ?
ਕੀ ਹੋਇਆ ਵਾ?
ਕਰਨਾ ਕੀ ਆ, ਸੁਮਨ ਕਹਿੰਦੀ ਮੇਰੇ ਕੋਲ ਕੰਮ ਨਹੀਂ ਹੋਣਾ, ਕਹਿੰਦੀ ਮੈਂ ਕੰਮ ਨਹੀਂ ਕਰਿਆ ਕਰਨਾ, ਮੈਂ ਜਾਣਾ ਬਾਹਰ ਕੰਮ ਵੇਖਣ। ਮੇਰੇ ਮਗਰੋਂ ਹੁਣ ਕੀ ਪਤਾ ਕੀ ਹੋਇਆ ਵਾ, ਕੀ ਕਿਹਾ ਮੰਮੀ ਨੇ ਉਹਨੂੰ। ਤੁਸੀਂ ਦੱਸੋ ਹਾਂ ਭਲਾ ਮੈਨੂੰ ਕਿ ਕੀ ਹੋਇਆ ਵਾ।
ਮੈਨੂੰ ਕੀ ਪਤਾ ਕੀ ਹੋਇਆ, ਮੈਨੂੰ ਤੇ ਪਤਾ ਹੀ ਨਹੀਂ।
ਕੱਲ੍ਹ ਉਹਨੂੰ ਮੈਂ ਚੰਗੀ ਭਲੀ ਘਰ ਛੱਡ ਕੇ ਗਈ ਆ, ਕੀ ਪਤਾ ਮਗਰੋਂ ਉਹਨੂੰ ਕੀ ਹੋਇਆ ਵਾ। ਹੁਣ ਆਂਹਦੀ ਮੈਂ ਬਾਹਰ ਕੰਮ ਵੇਖਣਾ ਵਾ, ਹੁਣ ਬਾਹਰ ਕੰਮ ਜਾਂਦੀ ਚੰਗੀ ਲੱਗੂਗੀ ਇਹ?
ਮੈਨੂੰ ਨਹੀਂ ਪਤਾ, ਮੰਮੀ ਨੂੰ ਪੁੱਛ ਲਾ।
ਨਾਲੇ ਲੋਕਾਂ ਦੀਆਂ ਗੱਲਾਂ ਸੁਣੂਗੀ ਹੁਣ, ਉਹਨੇ ਘੱਟ ਸੁਣਨੀਆਂ, ਤੁਹਾਨੂੰ ਜ਼ਿਆਦੀਆਂ ਸੁਣਨੀਆਂ ਪੈਣੀਆਂ ਜੋ ਹੁਣ।
ਚੱਲ ਤੂੰ ਕਿਹੜੀ ਘੱਟ ਆ? ਜੇ ਉਹ ਥੋੜ੍ਹੇ ਬਹੁਤੇ ਪੈਸੇ ਦਿੰਦੀ ਤੇ ਫਿਰ ਕੀ ਹੋਣਾ, ਉਹਨੇ ਕੰਮ ਕਰਦੀ ਰਹਿਣਾ। ਤੂੰ ਵੀ ਕਹਿੰਦੀ ਮੇਰਾ ਸਾਰਾ ਕੰਮ ਫ੍ਰੀ ਹੋ ਜੇ, ਮੈਨੂੰ ਕੋਈ ਪੈਸਾ ਨਾ ਦੇਣਾ ਪਵੇ। ਹੁਣ ਬਾਹਰ ਲਿਆਈ, ਨਾਲੇ ਕੰਮ ਵਾਲੀ ਨਾਲ ਦੇਈਂ ਉਹਨੂੰ ਪੈਸੇ। ਹੁਣ ਆਪੇ ਕਰੀਂ ਕੰਮ, ਕੰਮ ਵਾਲੀ ਨਾ ਲਾਈਂ ਹੁਣ, ਨਹੀਂ ਮੇਰੇ ਕੋਲ ਪੈਸੇ ਪੂਸੇ ਕੰਮ ਵਾਲੇ ਦੇਣ ਵਾਸਤੇ। ਨਾਲੇ ਤੈਨੂੰ ਲੱਗ ਜੂ ਪਤਾ, ਤੈਨੂੰ ਆਪੇ ਕੰਮ ਕਰੇਂਗੀ ਤੇ।
ਲੈ, ਮੇਰੇ ਕੋਲ ਤਾਂ ਨਹੀਂ ਹੁੰਦਾ ਕੰਮ, ਪਰ ਮੈਨੂੰ ਥੋੜ੍ਹੀ ਪਤਾ ਸੀ ਕਿ ਇਹਨੇ 15 ਦਿਨਾਂ 'ਚ ਹੀ ਵੇਰ ਜਾਣਾ। ਅਜੇ ਸਾਰੇ 15 ਦਿਨ ਹੋਏ ਕੰਮ ਕਰਦੀ ਨੂੰ, ਮਹੀਨਾ ਹੋਵੇ ਤੇ ਪੈਸੇ ਦੇ ਵੀ ਦਿੰਦੀ ਮੈਂ ਉਹਨੂੰ। ਸਿਆਪਾ ਹੀ ਪੈ ਗਿਆ ਮੇਰੇ ਵਾਸਤੇ, ਹੁਣ ਮੈਨੂੰ ਹੀ ਕਰਨਾ ਪੈਣਾ ਜਿੰਨਾ ਤੱਕ ਕੋਈ ਲੱਭਦੀ ਨਹੀਂ ਆ। ਇਹਨੂੰ ਵੀ ਪਤਾ ਨਹੀਂ ਕੀ ਫਾਹ ਲੈਣੀ ਆ ਇਹ ਵੀ।
ਉਦੋਂ ਤੇ ਚਾਤਰ ਬਣੀ ਹਾਂ ਤੂੰ, ਕਹਿਣਾ ਮੰਨਦੀ ਨਹੀਂ, ਉਦੋਂ ਪੈਸਾ ਕੋਈ ਦਿੰਦੀ ਨਹੀਂ, ਫ੍ਰੀ ਕੰਮ ਕਰਾਈ ਜਾਂਦੀ ਉਹਦੇ ਕੋਲੋਂ। ਹੁਣ ਤੈਨੂੰ ਲੱਗੂ ਪਤਾ ਤੈਨੂੰ ਆ ਤੇਰੀ ਚਾਤਰੀ ਦਾ।
ਮੰਮਾ, ਆਪਾਂ ਉਹ ਵਾਲਾ ਰੂਮ ਕਿਉਂ ਛੱਡਿਆ ਆ?
ਕੋਈ ਗੱਲ ਨਹੀਂ ਪੁੱਤ, ਇਹ ਵੀ ਤੇ ਰੂਮ ਹੀ ਆ, ਰੂਮ ਤੇ ਰੂਮ ਹੀ ਹੁੰਦਾ ਵਾ।
ਆਹ ਵਾਲਾ ਛੋਟਾ, ਉਹ ਵਾਲਾ ਵੱਡਾ ਸੀ, ਉਹ ਸੋਹਣਾ ਵੀ ਬੜਾ।
ਚੱਲ ਕੋਈ ਗੱਲ ਨਹੀਂ ਮੇਰਾ ਪੁੱਤ, ਫੇਰ ਸੋਹਣਾ ਰੂਮ ਬਣਾ ਲਾਂਗੇ ਆਪਾਂ।
ਮੈਨੂੰ ਇੱਥੇ ਨੀਂਦ ਵੀ ਨਹੀਂ ਆਈ। ਤਾਈ ਨੂੰ ਕਹਿ ਦੋ ਕਿ ਉਹ ਵਾਲਾ ਸਾਨੂੰ ਰੂਮ ਦੇ ਦੇ ਤੇ ਤੁਸੀਂ ਆਪਣਾ ਰੂਮ ਲੈ ਲਓ।
ਚੱਲ ਕੋਈ ਗੱਲ ਨੀ ਮੇਰਾ ਪੁੱਤ, ਏਦਾਂ ਨਾ ਕਰਿਆ ਕਰ, ਮੈਂ ਤੇ ਤੇਰੇ ਲਾਗੇ ਹੀ ਨਾ।
ਉਹ ਟਿਊਸ਼ਨ ਕਿਉਂ ਛੱਡਤੀ? ਨਾਲੇ ਉੱਥੇ ਮੇਰੇ ਫਰੈਂਡਸ ਵੀ ਬੜੇ ਬਣੇ ਸੀਗੇ।
ਚੱਲ ਕੋਈ ਗੱਲ ਨਹੀਂ, ਮੈਂ ਨਾ ਤੇਰੀ ਨਵੀਂ ਟਿਊਸ਼ਨ ਰਖਵਾ ਦੇਣੀ ਆ, ਉੱਥੇ ਵੀ ਤੇਰੇ ਫਰੈਂਡਸ ਬਣ ਜਾਣੇ ਆ। ਮੈਂ ਨਾ ਹੁਣ ਚੱਲੀ ਆ ਕਿਤੇ ਬਾਜ਼ਾਰ, ਠੀਕ ਹੈ? ਮੈਂ ਪੈਸੇ ਦਾ ਹੀ ਅਰੇਂਜਮੈਂਟ ਕਰਨ ਚੱਲੀ ਆ ਆਪਣੇ ਪੁੱਤ ਵਾਸਤੇ, ਤੇ ਤੂੰ ਰੂਮ ਚੋਂ ਬਾਹਰ ਨਹੀਂ ਜਾਣਾ ਹੈਗਾ, ਠੀਕ ਹੈ? ਇੱਥੇ ਬਹਿ ਕੇ ਮੇਰਾ ਪੁੱਤ ਪੜ੍ਹੀਂ। ਮੈਂ ਹੋ ਆਵਾਂ 10 ਮਿੰਟ ਬਾਜ਼ਾਰੋਂ। ਚੱਲ ਠੀਕ ਹੈ, ਇੱਥੇ ਬਹਿ ਮੇਰਾ ਪੁੱਤ।
ਫਰਮਾਨ, ਤੂੰ ਕੀ ਕੁਝ ਖਾਈ ਜਾਂਦਾ ਵਾ? ਭਾਜੀ, ਤੁਹਾਡੇ ਨਾਲ ਗੱਲ ਕਰਨ ਡਿਆ ਮੈਂ। ਪਤਾ ਨਾ ਖਾਂਸੀ ਲੱਗੀ ਹੈ।
ਤੁਸੀਂ ਉਹਨੂੰ ਕਿੱਦਾਂ ਪੈਕੇਟ ਲੈ ਕੇ ਦਿੱਤੇ ਆ?
ਪਤਾ ਕਿੰਨੀ ਜਿੱਦ ਕੀਤੀ ਇਹਨੇ, ਹਟਦਾ ਹੀ ਨਹੀਂ ਇਹ। ਹਾਂ ਤਰਨ, ਕੀ ਬਣਿਆ ਜਿੱਥੇ ਗਈ ਸੀ ਤੂੰ?
ਬਣਨਾ ਕੀ ਆ, ਦੀਦੀ ਨਹੀਂ ਮੰਨੇ।
ਮੰਨੀ ਨਹੀਂ?
ਨਹੀਂ।
ਵੇਖਿਆ, ਉਹੀ ਹੋਈ ਨਾ ਗੱਲ। ਤੈਨੂੰ ਤਾਂ ਮੈਂ ਪਹਿਲਾਂ ਕਹਿਣਾ ਸੀ, ਉਹਨੇ ਨਹੀਂ ਮੰਨਣਾ। ਪਤਾ ਕਿੰਨੀ ਢੀਠ ਆ ਉਹ।
ਜੋ ਵੀ ਆ ਨਾ ਸੁੱਖੀ, ਪਰ ਮੈਨੂੰ ਇੱਕ ਗੱਲ ਦਾ ਬਹੁਤ ਦੁੱਖ ਲੱਗਾ। ਦੀਦੀ ਦੇ ਨਾ ਹਾਲਾਤ ਬਹੁਤ ਹੀ ਮਾੜੇ ਆ ਉੱਥੇ। ਜਿਵੇਂ ਕੰਮਾਂ ਵਾਲੀਆਂ ਨਹੀਂ ਕੰਮ ਕਰਦੀਆਂ ਘਰਾਂ 'ਚ, ਉਦਾਂ ਕੰਮ ਕਰਨ ਡਏ ਸੀਗੇ। ਹਜੇ ਨਾ ਕੰਮਾਂ ਵਾਲੀਆਂ ਵੀ ਚੰਗੀਆਂ ਹੁੰਦੀਆਂ ਉਹਨਾਂ ਤੋਂ।
ਉਹਦੀ ਕਿਸਮਤ 'ਚ ਹੀ ਇਹ ਕੁਝ ਲਿਖਿਆ ਵਾ। ਨਾਲੇ ਇੱਕ ਗੱਲ ਹੋਰ, ਉਹ ਆਪਣੀ ਕਿਸਮਤ ਦੀ ਨਾ ਆਪ ਹੀ ਜ਼ਿੰਮੇਵਾਰ ਆ। ਆਪਣੇ ਹਾਲਾਤ ਉਹਨੇ ਆਪ ਹੀ ਪੈਦਾ ਕੀਤੇ ਇਦਾਂ ਦੇ।
ਨਾਲੇ ਵੈਸੇ ਵੀ ਤਰਨ, ਇਹਦੇ ਵਿੱਚ ਨਾ ਤੂੰ ਤੇ ਨਾ ਮੈਂ ਕੁਝ ਵੀ ਨਹੀਂ ਕਰ ਸਕਦੇ।
ਕਰ ਤੇ ਆਪਾਂ ਕੁਛ ਨਹੀਂ ਸਕਦੇ ਨਾ, ਪਰ ਇੱਕ ਗੱਲ ਹੈ, ਆਪਾਂ ਦੀਦੀ ਨੂੰ ਇਦਾਂ ਦੇ ਹਾਲਾਤਾਂ 'ਚ ਛੱਡ ਵੀ ਨਹੀਂ ਸਕਦੇ। ਜੇ ਅੱਜ ਮੰਮੀ ਡੈਡੀ ਹੁੰਦੇ ਤੇ ਉਹ ਕਰਦੇ ਕੁਛ, ਪਰ ਹੁਣ ਤੇ ਸਾਨੂੰ ਹੀ ਕਰਨਾ ਪੈਣਾ ਨਾ।
ਉਹ ਨਾ ਭਾਈ, ਤੈਨੂੰ ਪਤਾ ਮੇਰੇ ਹਾਲਾਤ ਕਿੱਦਾਂ ਦੇ ਆ, ਮੈਂ ਨਹੀਂ ਕੁਝ ਕਰ ਸਕਦਾ। ਆਪਣਾ ਵੇਖਿਆ ਨਹੀਂ ਜਾਂਦਾ ਤੇ ਅਗਲੇ ਦਾ ਵੇਖ ਲਓ। ਤੂੰ ਇੱਕ ਕੰਮ ਕਰ, ਰੋਟੀ ਲਿਆ ਕੇ ਦੇ, ਭੁੱਖ ਲੱਗੀ ਆ। ਕਿੰਨੀਆਂ ਕੁ ਟੈਨਸ਼ਨਾਂ ਲਈ ਜਾਣੀਆਂ। ਮੈਂ ਆਪਣੇ ਨਿਆਣੇ ਦਾ ਨਾ ਵੇਖਾਂ, ਕੱਲ ਨੂੰ 100 ਖਰਚੇ ਆ, ਸਕੂਲ ਜਾਣਾ ਵਾ। ਅਗਲਿਆਂ ਦਾ ਵੇਖੋ ਜਾ ਕੇ।
ਮੰਮੀ, ਮੈਂ 2 ਮਿੰਟ ਬਾਜ਼ਾਰ ਚੱਲੀ ਜੇ, ਕੰਮ ਆ ਮੈਨੂੰ।
ਤੇ ਜਾ ਆ, ਮੈਨੂੰ ਕੀ ਕਹਿੰਦੀ ਪਈ ਆ? ਕਿੱਦਾਂ ਵੇਖ ਟੋਰ ਕੱਢਿਆ, ਲੋਕਾਂ ਨੇ ਤਾਂ ਫਿਰ ਗੱਲਾਂ ਕਰਨੀਆਂ ਹੀ ਆ, ਫੇਰ ਆਖਣਾ ਮੈਨੂੰ ਫਲਾਣਾ ਕੁਛ ਕਹਿੰਦਾ ਤੇ ਢਮਕਾਣਾ ਕਹਿੰਦਾ। ਦਵਾਈ ਖਾ ਲਈ ਓ?
ਆਹੋ, ਖਾ ਲਈ ਆ ਦਵਾਈ। ਤੇ ਮੰਮੀ, ਸੁਮਨ ਕਿੱਥੇ ਗਈ ਆ?
ਪਤਾ ਨਹੀਂ, ਮੈਨੂੰ ਕਹਿ ਕੇ ਗਈ ਆ ਮੈਨੂੰ ਬਾਜ਼ਾਰ ਕੰਮ ਆ, ਤੇ ਉਹ ਬਾਜ਼ਾਰ ਗਈ ਆ।
ਕੰਮ ਕੀ ਆ? ਮੈਨੂੰ ਸਵੇਰੇ ਕਹਿਣ ਡਈ ਸੀ, ਕਹਿੰਦੀ ਆਪਣਾ ਕੰਮ ਆਪੇ ਕਰ ਲਿਆ ਕਰੋ, ਮੈਂ ਬਾਹਰ ਕੰਮ ਦਾ ਪਤਾ ਕਰਨਾ ਵਾ।
ਗੱਲ ਤੇ ਕੋਈ ਨਹੀਂ ਹੋਈ, ਮੈਨੂੰ ਬਸ ਪੈਸਿਆਂ ਤੋਂ ਹੀ ਕਹਿਣ ਡਈ, ਕਹਿੰਦੀ ਮੈਨੂੰ ਚਾਹੀਦੇ ਆ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਸੋਨੂ ਤੋਂ ਪੁੱਛ ਲਾ। ਤੇ ਬਸ ਬਾਅਦ ਵਿੱਚ ਸੋਨੂ ਨੇ ਵੀ ਉਹਨੂੰ ਇੰਨੀ ਗੱਲ ਕਹੀ ਆ ਵੀ ਮੈਨੂੰ ਪੈਸੇ ਮਿਲੇ ਨਹੀਂ ਗੇ, ਜਦੋਂ ਮਿਲਣਗੇ ਮੈਂ ਦੇ ਦੂੰਗਾ। ਇਸੇ ਗੱਲੋਂ ਹੀ ਕਹਿੰਦੀ ਆ ਮੈਂ ਬਾਹਰ ਕੰਮ ਕਰਨਾ ਵਾ।
ਮੰਮੀ, ਤੁਹਾਨੂੰ ਪਤਾ ਤੇ ਹੈਗਾ ਸੀ, ਜੇ ਇਹਨਾਂ ਨੂੰ ਪੈਸੇ ਮਿਲੇ ਹੁੰਦੇ ਕੰਮ ਤੋਂ ਤੇ ਮੈਂ ਦੇ ਹੀ ਦੇਣੇ ਸੀ। ਤੁਹਾਨੂੰ ਪਤਾ ਤੇ ਹੈਗਾ ਹੁਣ ਕੰਮ ਕਿੱਦਾਂ ਹੋਊਗਾ, ਮੈਂ ਤੇ ਅੱਗੇ ਨਹੀਂ ਠੀਕ ਹੈਗੀ ਤੇ ਹੁਣ ਸਰਨਾ ਕਿੱਦਾਂ ਵਾ? ਨਾਲੇ ਤੁਸੀਂ ਕੰਮ ਵਾਲੀ ਦਾ ਪਤਾ ਕਰ ਲਓ ਫੇਰ।
ਕੋਈ ਨਹੀਂ, ਕੰਮ ਵਾਲੀ ਵੇਖ ਲੈਂਦੇ ਆ, ਜਿੰਨਾ ਚਿਰ ਨਹੀਂ ਸਰਦਾ ਆਪਾਂ ਰਲ ਮਿਲ ਕੇ ਕਰ ਲਿਆ ਕਰਾਂਗੇ, ਥੋੜਾ ਬਹੁਤਾ ਉਹ ਵੀ ਕਰਾ ਦਿਆ ਕਰੂਗੀ, ਐਡੀ ਵੀ ਉਹ ਦਿਲ ਦੀ ਮਾੜੀ ਨਹੀਂ ਗੀ।
ਚਲੋ ਠੀਕ ਹੈ, ਮੈਂ ਫਿਰ ਰੈਸਟ ਕਰਨ ਲੱਗੀ।
ਕੋਈ ਨਹੀਂ, ਜਾ।
ਮੈਂ ਦਵਾਈ ਖਾਧੀ।
ਜੇ ਕੋਈ ਥੋੜੇ ਬਹੁਤਾ ਉਹਨੂੰ ਖਰਚਾ ਪਾਣੀ ਦਿੱਤਾ ਹੁੰਦਾ ਤੇ ਆਪੇ ਉਹ ਵੀ ਟਿਕੀ ਰਹਿੰਦੀ।
ਆਹ ਹੈਗੀ ਇੱਕ ਦੁਕਾਨ, ਇੱਥੋਂ ਪਤਾ ਕਰਦੀ ਆ, ਸ਼ਾਇਦ ਮੇਰੀ ਗੱਲ ਬਣ ਹੀ ਜਾਏ, ਰੱਬ ਮੇਰੀ ਸੁਣ ਹੀ ਲਏ। ਇੱਥੇ ਪੁੱਛਦੀ ਆ ਮੈਂ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਆਂਟੀ, ਉਹ ਨਾ ਮੈਨੂੰ ਕੰਮ ਦੀ ਲੋੜ ਸੀ ਤੇ ਮਿਲ ਜੂਗਾ ਦੁਕਾਨ ਤੇ ਕੰਮ?
ਕੰਮ ਤੇ ਸਾਡੇ ਕੋਲ ਸਟਾਫ ਹੈਗਾ ਏ।
ਹਾਂਜੀ।
ਪਰ ਜਦੋਂ ਲੋੜ ਹੋਈ ਫਿਰ ਤੁਹਾਨੂੰ ਦੱਸ ਦਾਂਗੇ। ਫੋਨ ਨੰਬਰ ਦੇ ਜਾਓ ਆਪਣਾ।
ਆਂਟੀ, ਫੋਨ ਤਾਂ ਨਹੀਂ ਮੇਰੇ ਕੋਲ ਹੈਗਾ, ਤੇ ਇੱਦਾਂ ਕਰਦੀ ਆ, ਮੈਂ 2-4 ਦਿਨ ਤੱਕ ਆਪੇ ਪਤਾ ਕਰ ਲਾਂਗੀ ਤੁਹਾਡੇ ਕੋਲ।
ਅੱਛਾ, ਠੀਕ ਹੈ।
ਠੀਕ ਹੈ, ਸਤਿ ਸ਼੍ਰੀ ਅਕਾਲ ਆਂਟੀ।
ਪਤਾ ਕਰ, ਸਤਿ ਸ਼੍ਰੀ ਅਕਾਲ।